ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਭੰਗੂ ਹੋਮਿਓ ਹਾਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ ਦੋਸਤੋ, America ਤੋਂ 112 ਭਾਰਤੀਆਂ ਨੂੰ deport ਕਰਕੇ ਅਮਰੀਕੀ ਫੌਜ ਦਾ ਤੀਜਾ ਜਹਾਜ਼ 17A globe master Punjab ਦੇ Amritsar airport ਤੇ ਦੇਰ ਰਾਤ 10 ਵਜੇ ਲੈਂਡ ਹੋ ਗਿਆ ਜੀ। ਜਿਨ੍ਹਾਂ ਦੀ ਲਿਸਟ ਕੀ ਆ ਆਪਣੇ ਕੋਲ ਆ ਗਈ ਆ, ਆਪਾਂ ਤੁਹਾਡੇ ਨਾਲ ਉਹਨਾਂ ਦਾ ਵੇਰਵਾ ਜਿਹੜਾ ਉਹ ਸਾਂਝਾ ਕਰ ਦਿੰਦੇ ਆ। ਉਹਨਾਂ ਦੇ ਵਿੱਚ ਕੀ ਹੈ ਜੀ, ਹਰਿਆਣਾ ਤੋਂ 44, ਪੰਜਾਬ ਤੋਂ 31, ਗੁਜਰਾਤ ਤੋਂ 33, ਯੂਪੀ ਦੇ 2 ਔਰ ਹਿਮਾਚਲ ਪ੍ਰਦੇਸ਼ ਔਰ ਉੱਤਰਾਖੰਡ ਦੇ ਇੱਕ ਇੱਕ ਨਾਗਰਿਕ ਦੱਸੇ ਜਾ ਰਹੇ ਆ। ਔਰ ਇਹਨਾਂ ਦੇ ਵਿੱਚ ਜਿਹੜੇ 31 ਪੰਜਾਬੀ ਹੈ ਜੀ, ਉਹਨਾਂ ਦੀ ਜਿਹੜੀ ਜ਼ਿਲ੍ਹਾਵਾਰ ਸੂਚੀ ਆ ਉਹ ਵੀ ਆਪਣੇ ਕੋਲ ਆ ਗਈ ਆ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਇਹਦੇ ਵਿੱਚ ਕੀ ਹੈ ਜੀ, ਗੁਰਦਾਸਪੁਰ ਤੋਂ 6, ਅੰਮ੍ਰਿਤਸਰ ਤੋਂ 4, ਜਲੰਧਰ ਤੋਂ 4, ਫਿਰੋਜ਼ਪੁਰ ਤੋਂ 3, ਕਪੂਰਥਲਾ ਤੋਂ 3, ਹੁਸ਼ਿਆਰਪੁਰ ਤੋਂ 2, ਲੁਧਿਆਣਾ ਤੋਂ 2, ਮਾਨਸਾ ਤੋਂ 2, ਪਟਿਆਲਾ ਤੋਂ 2, ਮੋਹਾਲੀ 1, ਨਵਾਂਸ਼ਹਿਰ 1 ਔਰ ਸੰਗਰੂਰ ਤੋਂ ਵੀ 1। ਔਰ ਕਹਿੰਦੇ ਜੀ ਹਾਲੇ ਤਾਂ ਹੋਰ ਵੀ ਪਤਾ ਨਹੀਂ ਕਿੰਨੇ ਜਹਾਜ਼ ਹਾਲੇ ਪੈਂਡਿੰਗ ਆ, ਆਉਣੇ ਆ, ਕਿਉਂਕਿ Trump ਸਾਹਿਬ ਅੱਜ ਕੱਲ੍ਹ ਬੜੇ ਗੁੱਸੇ ਵਿੱਚ ਨਜ਼ਰ ਆ ਰਹੇ ਆ ਕਿ ਉਹਨਾਂ ਨੇ ਪੂਰਾ ਸਖਤੀ ਵਰਤੀ ਹੋਈ ਆ ਇਲੀਗਲ ਇਮੀਗ੍ਰੈਂਟਸ ਨੂੰ ਲੈ ਕੇ। ਉਹਨਾਂ ਨੇ ਹੁਣ ਮੈਕਸੀਕੋ ਬਾਰਡਰ ਔਰ ਕੈਨੇਡੀਅਨ ਬਾਰਡਰ ਤੇ ਵੀ ਪੂਰੀ ਸਖਤੀ ਕਰ ਦਿੱਤੀ ਆ ਕਿ ਉਹਨਾਂ ਨੇ ਦੋਨਾਂ ਦੇਸ਼ਾਂ ਨੂੰ ਕਹਿ ਦਿੱਤਾ ਕਿ ਤੁਸੀਂ ਆਪ ਖਰਚ ਕਰਕੇ ਇੱਥੇ ਸਿਕਿਉਰਿਟੀ ਲਾਓ, ਜੇਕਰ ਤੁਸੀਂ ਸਿਕਿਉਰਿਟੀ ਨਹੀਂ ਲਾਉਣੀ ਤਾਂ ਫਿਰ 100% ਟੈਰਿਫ ਲੈਣ ਲਈ ਰੈਡੀ ਰਹੋ। ਸੋ ਦੋਸਤੋ, ਹੋਰ ਇਦਾਂ ਦੇ ਨੌਲੇਜਫੁਲ ਵੀਡੀਓ ਦੇਖਣ ਲਈ ਤੁਹਾਡੇ ਇਸ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੇਕਰ ਤੁਹਾਨੂੰ ਸਾਡੇ ਦੁਆਰਾ ਇਹ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਸੋ ਵੀਡੀਓ ਦੇਖਣ ਲਈ thank you, ਧੰਨਵਾਦ।